ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪਿਓ ਆਪਣੀ ਧੀ ਨੂੰ ਕੁੱਖ ਵਿੱਚ ਛੱਡ ਕੇ ਬਾਹਰਲੇ ਮੁਲਕ ਵਿੱਚ ਚਲਾ ਜਾਂਦਾ ਤੇ ਉਸ ਤੋਂ ਬਾਅਦ ਧੀ ਅਤੇ ਘਰ ਵਾਲੀ ਨੂੰ 5 ਸਾਲਾਂ ਬਾਅਦ ਬੁਲਾਉਂਦਾ। ਤਾਂ ਦੇਖੋ ਕਿਵੇਂ ਏਅਰਪੋਰਟ ਤੇ ਧੀ ਆਪਣੇ ਪਿਓ ਨੂੰ ਪਛਾਣਨ ਤੋਂ ਇਨਕਾਰ ਕਰ ਦਿੰਦੀ ਆ। ਪਰ ਸਾਨੂੰ ਬਾਹਰਲੇ ਮੁਲਕਾਂ ਨੇ ਦੇ ਸਭ ਕੁਝ ਦਿੱਤਾ, ਪਰ ਆਪਣਿਆਂ ਤੋਂ ਦੂਰ ਕਰਤਾ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।